ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਰਦਾਰ ਰਾਜਵੀਰ ਸਿੰਘ ਜਵੰਦਾ ਸੁਪੁੱਤਰ ਕਰਨ ਸਿੰਘ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਐਕਸੀਡੈਂਟ ਹੋਇਆ ਹੈ। ਸਰਦਾਰ ਰਾਜਵੀਰ ਸਿੰਘ ਜਵੰਦਾ ਦੀ ਹਾਲਤ ਗੰਭੀਰ ਬਣੀ ਹੋਈ ਹੈ। ਆਓ ਸਾਰੇ ਰਲ ਕੇ ਗੁਰਦੁਆਰਾ ਸਾਹਿਬ ਵਿਖੇ ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਰਦਾਰ ਰਾਜਵੀਰ ਸਿੰਘ ਨੂੰ ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰੋ ਜੀ। 10-15 ਮਿੰਟਾਂ ਦੇ ਵਿੱਚ ਵਿੱਚ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ।
ਸ੍ਰੀ ਵਾਹਿਗੁਰੂ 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 ਜੀ। ਦੀਨੇ ਤਾਪ ਨਿਵਾਰਨ ਹਰਾ ਦੁਖੰਤਾ ਸੁਖ ਰਾਸ, ਜਾ ਕੋ ਬਿਘਨ ਨ ਢੋਰ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਸਾਹਿਬ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਰਾਮਦਾਸੈ ਵਿਸਾਇ। ਅਰਜਨ ਹਰਗੋਬਿੰਦ ਨੋ ਸਿਮਰਿਓ ਸ੍ਰੀ ਹਰਿ ਰਾਇ। ਸ੍ਰੀ ਵਾਹਿਗੁਰੂ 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 ਜੀ। ਦੀਨੇ ਤਾਪ ਨਿਵਾਰਨ ਹਰਾ ਦੁਖੰਤਾ ਸੁਖ ਰਾਸ, ਜਾ ਕੋ ਬਿਘਨ ਨ ਢੋਰ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਸਾਹਿਬ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਰਾਮਦਾਸੈ ਵਿਸਾਇ। ਅਰਜਨ ਹਰਗੋਬਿੰਦ ਨੋ ਸਿਮਰਿਓ ਸ੍ਰੀ ਹਰਿ ਰਾਇ। ਸ੍ਰੀ ਜਾਹੇ ਤੇਗ ਬਹਾਦਰ ਸਿਮਰਿਐ ਘਰ ਆਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਜੀ ਸਹਾਇ। ਸ੍ਰੀ ਵਾਹਿਗੁਰੂ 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 ਜੀ। ਦੀਨੇ ਤਾਪ ਨਿਵਾਰਨ ਹਰਾ ਦੁਖੰਤਾ ਸੁਖ ਰਾਸ, ਜਾ ਕੋ ਬਿਘਨ ਨ ਢੋਰ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਸਾਹਿਬ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ।
ਸਾਰੇ ਪਿੰਡ ਨੇ ਰਲ ਕੇ ਸਤਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਹੇ ਅਕਾਲ ਪੁਰਖ ਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀਆਂ ਦੇ ਅਰੋਗਤੀਆਂ ਬਖਸ਼ਿਸ਼ ਕਰਨ, ਇਹ ਬੇਨਤੀਆਂ ਕੀਤੀਆਂ ਸਾਰੇ ਪਿੰਡ ਨੇ ਇਕੱਤਰ ਹੋ ਕੇ।
ਠੀਕ ਹੈ ਜੀ।
ਹਾਂਜੀ।
ਤੇ ਸਾਰਾ ਪਿੰਡ ਮਤਲਬ ਫਿਕਰਮੰਦ ਹੈ ਜੀ ਪੂਰਾ?
ਬਿਲਕੁਲ ਸਰ, ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦ ਹੈ ਜੀ ਸਾਰੇ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ।
ਬਹੁਤ ਫਿਕਰਮੰਦ ਆ ਜੀ, ਬੱਚਾ ਬੱਚਾ ਫਿਕਰਮੰਦ ਆ ਜੀ।
ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ, ਮੇਰੇ ਹਸਪੀਟਲ ਦੇ ਕੋਲ ਹੀ ਉਹਨਾਂ ਪਹੁੰਚੇ ਨੇ।
ਜੀ।
ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ, ਉਹ ਪਹੁੰਚਣ ਵਾਲੇ ਨੇ ਉੱਥੇ ਮੋਹਾਲੀ।
ਜੀ। ਠੀਕ ਹੈ। ਕਿਵੇਂ ਸਾਰੇ ਪਿੰਡ ਦਾ ਲਾਡਲਾ ਸੀਗਾ ਜੀ ਸਾਰਾ?
ਲਾਡਲਾ ਸੀਗਾ ਜੀ ਸਾਰੇ ਪਿੰਡ ਦਾ ਜੀ।
ਹਾਂਜੀ।
ਹਾਂਜੀ, ਬਹੁਤ ਹੋਣਹਾਰ ਮੁੰਡਾ ਸੀਗਾ ਜੀ ਤੇ ਸਾਨੂੰ ਤਾਂ ਬਹੁਤ ਇਸ ਚੀਜ਼ ਦਾ ਦੁੱਖ ਆ ਜੀ।
ਜੀ।
ਤੇ ਅੱਜ ਇੱਥੇ ਸਾਰੇ ਫਿਰ ਅਰਦਾਸ ਕਰਕੇ ਹਟੇ ਹੋ?
ਹਾਂਜੀ ਹਾਂਜੀ।
ਠੀਕ। Rajvir Jawanda ਕਿਵੇਂ ਪਿੰਡ ਦੇ ਵਿੱਚ ਕਿੱਦਾਂ ਦਾ ਸੀਗਾ ਜੀ? ਪਹਿਲਾਂ ਪੁਲਿਸ 'ਚ ਵੀ ਸੀਗਾ?
ਹਾਂਜੀ, ਬਹੁਤ ਵਧੀਆ ਸੁਭਾਅ ਸੀ, ਬਹੁਤ ਨਰਮ ਨੇਕ ਦਿਲ ਇਨਸਾਨ ਸੀ ਜੀ
ਜੀ।
ਅਤੇ ਐਡਾ ਵਧੀਆ ਬੰਦਾ ਜੀ, ਕੋਈ ਅੰਤ ਹੀ ਨਹੀਂ।
ਜੀ।
ਸਾਡਾ ਤਾਂ ਪਿੰਡ ਸਾਰਾ ਜਵਾਕ ਜਵਾਕ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ, ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਲਾ ਦੇਵੇ ਵਿਚਾਰੇ ਦੀ, ਦੇਰ ਹੋਊ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹਨੂੰ, ਵਿਚਾਰੇ ਦੀ ਲੰਬੀ ਉਮਰ ਹੋਵੇ।
ਹੁਣ ਹੜ੍ਹ ਬਹੁਤ ਆਏ ਨੇ, ਹੜ੍ਹਾਂ ਬੜੀ ਮਦਦ ਕੀਤੀ ਹੈ।
ਹਾਂਜੀ, ਨੇ ਐਵੇਂ ਕਹਿ ਦਈਏ ਸੇਵਾ ਕੀਤੀ ਹੈ ਜੀ। ਹਾਂਜੀ ਹਾਂਜੀ।
ਸਰਪੰਚ ਸਾਹਿਬ ਨੇ ਫੋਨ ਕੀਤਾ, ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ, ਸਾਡੇ ਪਿੰਡ ਦੇ ਵਿੱਚੋਂ ਬਹੁਤ ਮਾਇਆ ਇਕੱਤਰ ਕਰਕੇ ਤੇ ਹੜ੍ਹ ਪੀੜਤਾਂ ਦੇ ਲਈ ਅਸੀਂ ਬੀ ਇਕੱਤਰ ਕਰਕੇ ਭੇਜ ਰਹੇ ਹਾਂ ਜੀ।
ਬਹੁਤ ਸੇਵਾ ਕਰਦੇ ਆ ਜੀ, ਪਰਿਵਾਰ ਹੀ ਬਹੁਤ ਵਧੀਆ।
ਉਹ।
ਜਵੰਦਾ ਜੀ
Rajvir Jawanda ਬਹੁਤ ਵਧੀਆ ਇਨਸਾਨ ਸੀ, ਪਰ ਹਾਂ, ਇਨਸਾਨ ਹੈ।
ਇਨਸਾਨ ਹੈ।
ਅਤੇ ਅੱਜ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਹ 'ਚ, ਰਸਤੇ 'ਚ ਉਹਨਾਂ ਦੀ ਬਾਈਕ ਇੱਕ ਗਾਂ ਨਾਲ ਟਕਰਾ ਗਈ, ਜਿਨ੍ਹਾਂ ਨਾਲ ਥੋੜ੍ਹੇ ਜਿਹੇ ਉਹਨਾਂ ਦੇ ਸਿਰ 'ਚ ਸੱਟ ਵੱਜੀ, ਥੋੜ੍ਹਾ ਜਿਹਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ।
ਜੀ।
ਬਾਕੀ ਸਾਡੇ ਸਰਪੰਚ ਹਰਪ੍ਰੀਤ ਸਿੰਘ ਰਾਜੂ ਪਹੁੰਚ ਰਹੇ ਨੇ, ਉੱਥੇ ਜਾ ਕੇ ਸਾਨੂੰ ਜੋ ਦੱਸਣਗੇ।
ਤੁਸੀਂ ਵੀ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋ ਜੀ ਉਹਦੀ ਤੰਦਰੁਸਤੀ ਲਈ?
ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਹਾਂ, ਅਰਦਾਸ ਪਰਮਾਤਮਾ ਮੂਹਰੇ ਕਰਦੇ ਹਾਂ ਵੀ ਉਹਨੂੰ ਤੰਦਰੁਸਤੀ ਬਖਸ਼ਣ।
ਹਾਂਜੀ ਹਾਂਜੀ, ਅਰਦਾਸ ਕੀਤੀ ਹੈ, ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ।
ਅਰਦਾਸ ਕੀਤੀ ਆ?
ਬਹੁਤ ਚੰਗਾ ਪਰਿਵਾਰ ਆ, ਬਹੁਤ ਚੰਗਾ ਪਰਿਵਾਰ ਆ।
ਜੀ।
ਬੱਚੇ ਦਾ ਤਾਂ ਕੋਈ ਅੰਤ ਹੀ ਨਹੀਂ।
ਜੀ।
ਉਹਦਾ ਪਿਓ ਵੀ ਬਹੁਤ ਭਲਾ ਮਾਨਸ ਸੀ ਬੰਦਾ, ਸਾਰਿਆਂ ਦੀ ਮਦਦ ਕਰਨ ਵਾਲਾ ਸੀ, ਸਮਝ ਗਿਆ।
ਜੀ। ਜੀ।
ਪਰ ਇਹ ਸੁਣ ਕੇ ਤਾਂ ਜਾਣੀ ਜੀ ਬਹੁਤ ਦੁੱਖ ਹੋਇਆ ਬਈ ਇਹ ਹੈ ਇਹਦਾ ਕਿਵੇਂ ਐਕਸੀਡੈਂਟ ਹੋ ਗਿਆ।
ਜੀ।
ਸੱਚੇ ਪਾਤਸ਼ਾਹ ਹੱਥ ਦੇ ਕੇ ਰੱਖੇ।
ਜੀ।
ਬਹੁਤ ਪਿਆਰਾ ਬੱਚਾ ਜੀ, ਬਹੁਤ ਹੀ ਹੋਣਹਾਰ ਬੱਚਾ।
ਹਾਂਜੀ। ਜੀ।
ਵਾਹਿਗੁਰੂ ਉਹਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਬਖਸ਼ੇ, ਸਾਡੀ ਉਮਰ ਵੀ ਉਹਨੂੰ ਲੱਗੇ।
ਜੀ।
ਅਸੀਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਸਾਰਾ ਪਿੰਡ ਇਕੱਠਾ ਹੋ ਕੇ ਸਾਡੇ ਨਗਰ ਦਾ ਨਾਂ ਉਹਨੇ ਦੁਨੀਆ 'ਚ ਰੌਸ਼ਨ ਕੀਤਾ।
ਜੀ।
ਬਹੁਤ ਹੀ ਪਰਿਵਾਰ, ਬਹੁਤ ਹੀ ਭਲਾ ਮਾਨਸ ਬੱਚਾ।